ਆਹ ਦੇਖ ਕਿੰਨੀਆਂ ਮਾਵਾਂ ਨੇ ਇੱਥੇ ਯਾਰ, ਤਾੜੀ ਵਜਾਓ ਇਹਨਾਂ ਮਾਵਾਂ ਲਈ। ਇੱਕ ਤਾੜੀ ਵਜਾ ਦਿਓ ਮੇਰੀ ਮਾਂ ਲਈ, ਉਹ ਦੇਖਦੀ ਹੋਣੀ ਉੱਪਰੋਂ ਮੈਨੂੰ। ਤੇਰੀ ਨਜ਼ਰ ਆਹੀ ਮਾਹੌਲ ਹੈ। ਇਹ ਲਾਸਟ ਲਾਈਨ ਕਹਿਣੇ ਬਾਬਾ ਜੀ, ਮੈਂ ਫਿਰ ਇਜਾਜ਼ਤ ਲੈਣਾ ਜੀ। ਇਹ ਮੇਰੀ ਆਪਣੀ ਅਸਲ ਕਹਾਣੀ ਹੈ ਜੀ। ਆਪਣਿਆਂ ਨੇ ਮੁਖ ਮੋੜ ਲਏ ਸੀ, ਆਏ ਹਾਏ ਹਾਏ, ਇਹਦੀ ਨਜ਼ਰ ਹੁੰਦੀ ਉਦੋਂ ਹੈ ਬਾਬਾ ਜੀ ਜਦੋਂ ਤੁਹਾਡੇ ਆਪਣੇ ਦੁਸ਼ਮਣ ਹੋ ਜਾਣ ਤਾਂ ਸਮਝ ਲਓ ਤੁਹਾਡੀ ਗੁੱਡੀ ਚੜ੍ਹ ਗਈ ਹੈ। ਪਰ ਬਾਲ ਨਹੀਂ ਵਿੰਗਾ ਕਰ ਸਕਦੇ ਬਾਬਾ ਜੀ। ਆਪਣਿਆਂ ਨੇ ਮੁਖ ਮੋੜ ਲਏ ਸੀ, ਰਿਸ਼ਤੇ ਨਾਤੇ ਤੋੜ ਲਏ ਸੀ। ਤੂੰ ਐਸਾ ਮੇਰਾ ਹੱਥ ਫੜਿਆ, ਫਿਰ ਥੋੜ ਕੋਈ ਨਾ ਰਹੀ। ਤੇਰੀ ਐਸੀ ਸੱਜਣਾ ਨਜ਼ਰ ਪਈ, ਸਾਡੀ ਹਰ ਥਾਂ ਤੇ ਫਿਰ ਕਦਰ ਪਈ। ਤੇਰੀ ਐਸੀ ਸੱਜਣਾ ਨਜ਼ਰ ਪਈ, ਸਾਡੀ ਹਰ ਥਾਂ ਤੇ ਫਿਰ ਕਦਰ ਪਈ। ਇਸ ਕਲਾਮ ਦੀਆਂ ਲਾਈਨਾਂ ਬਹੁਤ ਸੋਹਣੀਆਂ ਬਾਬਾ ਜੀ। ਤੂੰ ਵੇਖਿਆ ਤੇ ਹੋਣਾ ਸੱਜਣਾ, ਕੱਲੇ ਬਹਿ ਬਹਿ ਰੋਂਦੇ ਰਿਆਂ ਵੇ। ਉਹਨੇ ਅੱਖੀਆਂ ਦੇ ਵਿੱਚ ਹੰਝੂ ਨੀ, ਜਿੰਨੇ ਅਸੀਂ ਬਹਾਉਂਦੇ ਰਿਆਂ ਵੇ, ਜਿੰਨੇ ਅਸੀਂ ਬਹਾਉਂਦੇ ਰਿਆਂ ਵੇ। ਤੂੰ ਐਸਾ ਮੈਨੂੰ ਤੱਕਿਆ ਏ, ਫਿਰ ਦੁਨੀਆ ਦੀ ਨਾ ਖਬਰ ਰਹੀ। ਤੇਰੀ ਐਸੀ ਸੱਜਣਾ ਨਜ਼ਰ ਪਈ। ਹਾਂ ਵੀ ਰਾਜੂ, ਓਕੇ ਯਾਰ? ਦਰਬਾਰੀ ਦੇ ਦੀ ਯਾਰ ਇੱਥੋਂ ਬਾਈ, ਮੁੰਡੇ ਖੁਸ਼ ਕਰਦੀ ਏ ਭਰਾਵਾ, ਇਹ ਬਾਬਾ ਜੀ ਨੂੰ ਲਾਂਭਾ ਦੇਣਗੇ। ਹੋ ਬੜਾ ਚਿਰ ਹੋਇਆ ਤੈਨੂੰ, ਪਰ ਇੱਕ ਗੱਲ ਮੇਰੀ ਯਾਦ ਰੱਖੋ, ਮਾਂ ਨੂੰ ਪਿਆਰ ਕਿਹੜੇ ਕਿਹੜੇ ਕਰਦੇ, ਹੱਥ ਉੱਪਰ ਕਰੋ ਜ਼ਰਾ। ਇਹ ਗੱਲ ਪਿਆਰ ਇੱਥੇ ਤੱਕ ਹੱਥ ਤੱਕ ਸੀਮਿਤ ਨਾ ਰਹਿ ਜਾਵੇ, ਉਹਨਾਂ ਦੀ ਸੇਵਾ ਕਰਿਆ ਕਰੋ, ਉਹਨਾਂ ਨੂੰ ਪਿਆਰ ਕਰਿਆ ਕਰੋ। ਇੱਕ ਵਾਰੀ ਬਾਬਾ ਜੀ ਲਈ ਜ਼ੋਰ ਦਾ ਤਾੜੀ ਵਜਾ ਦਿਓ, ਕਿਉਂਕਿ ਫਕੀਰ ਦੀ ਰਮਜ਼ ਨੂੰ ਸਮਝਣਾ ਆਪਣੇ ਆਪ 'ਚ ਹੀ ਵੱਡੀ ਗੱਲ ਹੈ। ਹਾਂ ਅੰਮੀ ਮੇਰੀ ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਯਾਰ ਇੱਕ ਤਾੜੀ ਵਜਾ ਦਿਓ ਮੇਰੀ ਮਾਂ ਲਈ। ਬਾਬਾ ਜੀ, ਜਿੰਨਾ ਕੁ ਮੈਂ ਤਿਲ ਫੁੱਲ ਗਾਉਣਾ, ਮੇਰਾ ਕੋਈ ਉਸਤਾਦ ਨਹੀਂ ਜੀ, ਮੈਂ ਕਿਸੇ ਤੋਂ ਸਿੱਖਿਆ ਨਹੀਂ। ਜਿੰਨਾ ਕੁ ਵੀ ਗਾਉਣਾ ਮੈਂ ਆਪਣੀ ਮਾਂ ਦੀ ਗੋਦ ਚੋਂ ਸਿੱਖਿਆ। ਮੈਨੂੰ ਇੰਨਾ ਕੁ ਗਾਉਣਾ ਮੇਰੀ ਮਾਂ ਸਿਖਾ ਕੇ ਗਈ ਹੈ, ਉਹੀ ਤੁਹਾਡੇ ਨਾਲ ਸਾਂਝਾ ਕਰੀ ਜਾਣਾ। ਪਰ ਮੇਰੀ ਮਾਂ ਮੇਰੀ ਇੱਕ ਟੀਚਰ ਸੀ, ਹੈ ਤੇ ਰਹੂਗੀ ਹਮੇਸ਼ਾ। ਉਹਦੀਆਂ ਗੱਲਾਂ ਅੱਜ ਵੀ ਮੇਰੀ ਰੂਹ 'ਚ ਨੇ, ਤਾਂ ਜ਼ਿੰਦਗੀ ਮਰਦੇ ਦਮ ਤੱਕ ਰਹਿਣੀਆਂ ਨੇ। ਮੈਨੂੰ ਸਿਰਫ ਇੱਕੇ ਗੱਲ ਸਿਖਾਈ ਹੈ ਕਿ ਪੁੱਤ, ਕਦੇ ਕਿਸੇ ਦਾ ਮਾੜਾ ਨਹੀਂ ਕਰਨਾ, ਆਪਣੇ ਤੋਂ ਵੱਡੇ ਦਾ ਸਤਿਕਾਰ ਕਰਨਾ ਹੈ, ਦੂਜੇ ਦੇ ਦੁੱਖ ਨੂੰ ਆਪਣਾ ਦੁੱਖ ਸਮਝਣਾ ਹੈ। ਜਦੋਂ ਤੁਹਾਡੀ ਮਾਂ ਤੁਹਾਨੂੰ ਇਹ ਗਾਈਡ ਕਰਦੀ ਹੈ ਨਾ, ਅੱਜ ਜਿੰਨੇ ਮੇਰੇ ਭਰਾ ਹਮ ਉਮਰ ਸੁਣ ਲਿਓ ਜ਼ਰਾ, ਬਾਅਦ ਚੋਂ ਮੇਰੇ ਵਰਗੇ ਨੂੰ ਪੁੱਛ ਕੇ ਦੇਖੋ, ਅੱਜ ਵੀ ਮੈਂ ਜਾ ਕੇ ਘਰ ਫੋਟੋ ਪਾ ਕੇ ਸੌਣਾ, ਮੈਨੂੰ ਐਂ ਲੱਗਦਾ ਉਹ ਮੇਰੇ ਨਾਲ ਹੈ, ਪਰ ਮੇਰੇ ਕੋਲ ਫੋਟੋ ਤੇ ਯਾਦਾਂ ਤੋਂ ਸਿਵਾ ਹੋਰ ਕੁਝ ਨਹੀਂ ਹੈ, ਸਾਰਾ ਕੁਝ ਖਾਲੀ ਹੈ। ਇੱਕ ਤਾੜੀ ਮੇਰੇ ਬਾਪੂ ਲਈ ਵਜਾ ਦਿਓ ਤੇ ਇੱਕ ਤਾੜੀ ਮੇਰੇ ਆਹ ਬਾਪੂ ਲਈ ਵਜਾ ਦਿਓ। ਕੋਈ ਰੀਸ ਨਹੀਂ ਠੰਡੀ ਛਾਂ ਦੀ ਜਾਨੀ, ਖੈਰ ਮੰਗੇ ਹਰ ਸਾਹ ਦੀ ਜਾਨੀ, ਰੱਬ ਵੀ ਪੂਰੀ ਕਰ ਨਹੀਂ ਸਕਦਾ ਕਮੀ ਕਦੇ ਵੀ ਮਾਂ ਦੀ ਜਾਨੀ। ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ, ਰੱਬ ਦਾ ਵੀ ਦਿਲ ਕਦੇ ਤੋੜਨਾ ਏ ਮੈਂ। ਹਾਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਗਾ ਨਹੀਂ ਆਉਣਾ ਹੁਣ ਬਸ।